ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੈਂ ਅੱਜ ਸਾਰੇ ਹੀ ਹਿੰਦੁਸਤਾਨ ਦੇ ਵਿੱਚ ਜਿੰਨੇ ਵੀ ਲੋਕ ਸੁਣ ਰਹੇ ਆ, ਵਿਸ਼ਵ 'ਤੇ ਬੈਠੇ ਲੋਕ ਸੁਣ ਰਹੇ ਆ, ਸਾਰੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦੀ ਜਯੰਤੀ ਦੇ ਉੱਤੇ ਸ਼ੁਭਕਾਮਨਾ ਦੇਣਾ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਔਰ ਆਪਣੀ ਪਾਰਟੀ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ, ਕਿ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦੇ ਦਿੱਤੇ ਹੋਏ ਸੰਵਿਧਾਨ ਦੇ ਮੁਤਾਬਕ ਹੀ ਅਸੀਂ ਲੋਕ ਅੱਜ ਇਸ ਭਾਰਤ ਦੇ ਵਿੱਚ ਆਨੰਦ ਮਾਣ ਰਹੇ। ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦੇ ਦਿੱਤੇ ਹੋਏ ਸੰਵਿਧਾਨ ਦੇ ਕਰਕੇ ਹੀ ਅੱਜ ਲੋਕ ਵੱਡੀਆਂ ਵੱਡੀਆਂ ਕੁਰਸੀਆਂ ਤੇ ਬੈਠ ਕੇ ਆਨੰਦ ਮਾਣ ਰਹੇ ਆ। ਅੱਜ ਕਈਆਂ ਸਰਕਾਰਾਂ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦੇ ਫੋਟੋ ਲਗਾ ਕੇ ਅੱਜ ਪੰਜਾਬ ਦੀ ਜਿਹੜੀ ਰਾਜਨੀਤੀ ਕਰ ਰਹੀ ਹੈ, ਕੋਈ delhi 'ਚ ਕਰ ਰਹੇ ਆ। ਪਰ ਮੈਂ ਅੱਜ ਉਹਨਾਂ ਲੋਕਾਂ ਦੇ ਲਈ ਬੜੀ ਹੀ ਮੰਦਭਾਗੀ ਜਿਹੜੀ ਗੱਲ ਕਰਨ ਜਾ ਰਿਹਾ ਕਿ ਜਿੱਥੇ ਅਸੀਂ ਅੱਜ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਜਯੰਤੀ ਮਨਾ ਰਹੇ ਹਾਂ, ਅੱਜ ਜਲੰਧਰ ਦੇ ਵਿੱਚ ਜਿਹੜਾ ਅੰਬੇਦਕਰ ਚੌਂਕ, ਜਿਸ ਦੇ ਉੱਤੇ ਕਈ ਰਾਜਨੀਤੀ ਲੋਕ ਇਸ ਸਟੈਚੂ ਨੂੰ ਨਮਨ ਕਰਕੇ ਰਾਜਨੀਤੀ ਦੇ ਵਿੱਚ ਵਿਸ਼ਵ ਦੇ ਵਿੱਚ ਜਾ ਕੇ ਲੋਕ ਬੈਠੇ ਆ, ਕੋਈ ਭਾਰਤ ਦੇਸ਼ 'ਚ, ਕੋਈ ਭਾਰਤ ਦੇਸ਼ ਤੋਂ ਬਾਹਰ। ਪਰ ਮੈਂ ਪੁੱਛਣਾ ਚਾਹੁੰਦਾ ਪੰਜਾਬ ਦੀ ਉਹ ਸਰਕਾਰ ਨੂੰ ਜਿਹੜੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਤਸਵੀਰ ਲਗਾ ਕੇ ਅੱਜ ਪੰਜਾਬ ਦੇ ਵੱਖ-ਵੱਖ ਮਹਿਕਮਿਆਂ ਦੇ ਵਿੱਚ ਉਹ ਕੰਮ ਕਰ ਰਹੇ ਆ, ਪਰ ਇੱਕ ਜਲੰਧਰ ਦੇ ਵਿੱਚ ਇੱਕ ਮਿਨਿਸਟਰ ਜਿਹੜਾ ਉਹ ਦਲਿਤ ਪਰਿਵਾਰ ਚੋਂ ਲੋਕਲਵਾੜੀ ਮੰਤਰੀ ਸਾਨੂੰ ਮਿਲਿਆ ਇਸ ਪੰਜਾਬ ਨੂੰ। ਪਰ ਕਿੱਡੀ ਸ਼ਰਮਨਾਕ ਗੱਲ ਹੈ ਕਿ ਜਲੰਧਰ ਦਾ ਡਾਕਟਰ ਅੰਬੇਦਕਰ ਚੌਂਕ, ਜਿੱਥੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਦਾ ਸਟੈਚੂ ਲੱਗਿਆ, ਕਿੱਥੇ ਉਹਨਾਂ ਦੇ ਕੀ ਹਾਲਾਤ ਹੈ ਸਟੈਚੂ ਦੇ, ਨਾ ਉਹਨੂੰ ਵਾਸ਼ ਕੀਤਾ। ਦੇਖੋ ਜਿਹੜਾ ਹਾਰ ਪਿਆ ਉਹ ਕਮ ਸੇ ਕਮ ਵੀ ਦੋ ਢਾਈ ਸਾਲ ਪੁਰਾਣਾ ਉਹਨਾਂ ਦੇ ਉੱਤੇ ਹਾਰ ਪਿਆ, ਸ਼ੀਸ਼ੇ ਟੁੱਟੇ ਪਏ ਆ। ਇਹ ਸਰਕਾਰ ਦੀ ਨਲਾਇਕੀ ਹੈ। ਇਹ ਸਰਕਾਰ ਸਿਰਫ ਤੇ ਸਿਰਫ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦੀ ਤਸਵੀਰ ਲਗਾ ਕੇ ਰਾਜਨੀਤੀ ਕਰਨਾ ਚਾਹੁੰਦੇ ਆ। ਇਹ ਲੋਕ ਦਲਿਤਾਂ ਨੂੰ ਝੂਠ ਬੋਲ ਕੇ ਰਾਜਨੀਤੀ ਕਰਨਾ ਚਾਹੁੰਦੇ ਆ। ਪਰ ਮੈਂ ਜਲੰਧਰ ਔਰ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਾਂਗਾ, ਇਹਨਾਂ ਝੂਠਿਆਂ ਨੂੰ, ਇਹਨਾਂ ਬੇਈਮਾਨ ਲੋਕਾਂ ਨੂੰ ਚਲਦਾ ਕਰਨ ਦੇ ਲਈ ਤੁਹਾਡੇ ਕੋਲ ਡਾਕਟਰ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਦੀ ਤਾਕਤ, ਜਿਹੜੀ ਵੋਟ ਦੀ ਤਾਕਤ ਤੁਹਾਨੂੰ ਦਿੱਤੀ ਹੈ, ਉਹਦਾ ਇਸਤੇਮਾਲ ਕਰਨ ਦਾ ਜਿਹੜਾ ਮੌਕਾ ਤੁਹਾਡੇ ਕੋਲ ਆ ਚੁੱਕਾ ਹੈ। ਜਿਹੜੇ ਲੋਕ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਸਟੈਚੂ ਨੂੰ ਨਹੀਂ ਧੋ ਸਕਦੇ, ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਸਟੈਚੂ ਦੀ ਕੇਅਰ ਨਹੀਂ ਕਰ ਸਕਦੇ, ਉਹ ਲੋਕ ਕਿੱਦਾਂ ਪੰਜਾਬ ਬਚਾਉਣਗੇ, ਕਿੱਦਾਂ ਦੇਸ਼ ਬਚਾਉਣ ਦੀਆਂ ਗੱਲਾਂ ਕਰਦੇ ਆ। ਮੈਂ ਸੂਬੇ ਦੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਜੇ ਲੋਕਲਵਾੜੀ ਮੰਤਰੀ ਹੈ, ਉਹ ਵੀ ਜਲੰਧਰ ਦੀ ਧਰਤੀ ਤੋਂ ਹੈ। ਜੇ ਕਾਰਪੋਰੇਸ਼ਨ ਦਾ ਬੇੜਾ ਗਰਕ ਹੋਇਆ, ਉਹ ਤੁਹਾਡੇ ਮਿਨਿਸਟਰ ਕਰਕੇ, ਕਿ ਜਿੱਥੇ ਦੇਖੋ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਸਟੈਚੂ ਲੱਗਿਆ, ਜੇ ਤੁਸੀਂ ਉਹਦੀ ਕੇਅਰ ਨਹੀਂ ਕਰ ਸਕਦੇ, ਤੁਸੀਂ ਵੱਡੀਆਂ ਵੱਡੀਆਂ ਗੱਲਾਂ ਪੰਜਾਬ ਦੇ ਵਿੱਚ ਕਿੱਦਾਂ ਕਰ ਰਹੇ ਹੋ? ਸਿਰਫ ਤੇ ਸਿਰਫ ਪੰਜਾਬ ਨੂੰ ਲੁੱਟਣ ਦੇ ਲਈ, ਪੰਜਾਬ ਨੂੰ ਬਰਬਾਦ ਕਰਨ ਦੇ ਲਈ ਤੁਸੀਂ ਆਏ ਹੋ। ਤੁਹਾਨੂੰ ਕੋਈ ਵੀ ਅਧਿਕਾਰ ਨਹੀਂ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਤਸਵੀਰ ਲਗਾਉਣ ਦਾ। ਮੈਂ ਸਰਕਾਰ ਨੂੰ ਅਤੇ ਪੰਜਾਬ ਦੇ ਗਵਰਨਰ ਸਾਹਿਬ ਨੂੰ ਇਹ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਲੋਕਾਂ ਦੇ ਕੋਲੋਂ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਤਸਵੀਰ ਲਗਾਈ ਹੈ, ਉਹ ਵੀ ਦਫ਼ਤਰ ਤੋਂ ਉਤਾਰਨ ਦੇ ਅਧਿਕਾਰ ਦਿੱਤੇ ਜਾਣ। ਇਹ ਲੋਕ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਤਸਵੀਰ ਲਗਾ ਕੇ ਅੱਜ ਪੰਜਾਬ ਦੇ ਗਰੀਬਾਂ ਨੂੰ, ਦਲਿਤਾਂ ਨੂੰ, ਪਿਛੜਿਆਂ ਨੂੰ ਲੁੱਟ ਰਹੇ ਆ, ਕਿਉਂਕਿ ਉਹਨਾਂ ਦੀ ਤਸਵੀਰ ਦੇ ਬਲ ਦੇ ਉੱਤੇ ਆਪਣੇ ਆਪ ਨੂੰ ਇਹ ਕਹਿੰਦੇ ਆ ਕਿ ਅਸੀਂ ਦਲਿਤਾਂ ਦੇ ਮੁਖੀ ਆ, ਅਸੀਂ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਸੋਚ ਤੇ ਕੰਮ ਕਰ ਰਹੇ ਆ। ਇਹ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਸੋਚ ਹੈ ਜਿੱਥੇ ਕੰਮ ਉਹ ਕਰ ਰਹੇ ਆ। ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਇੰਨੀ ਬੁਰੀ ਹਾਲਾਤ ਉਹਨਾਂ ਦੇ ਸਟੈਚੂ ਦੀ ਕਦੀ ਵੀ ਕਿਸੇ ਸਰਕਾਰ ਕੋਲ ਨਹੀਂ ਦੇਖੀ ਗਈ। ਅੱਜ ਬਹੁਤ ਹੀ ਮੰਦਭਾਗੇ ਦੇ ਨਾਲ ਮੈਂ ਨਿੰਦਾ ਕਰ ਰਿਹਾ ਕਿ ਜਿਹੜੇ ਜਿਹੜੇ ਲੋਕ ਮੈਨੂੰ ਸੁਣ ਰਹੇ ਆ, ਇਹਨਾਂ ਲੋਕਾਂ ਨੂੰ ਲਾਹਨਤਾਂ ਪੈਣੀ ਚਾਹੀਦੀ ਹੈ। ਇਹਨਾਂ ਲੋਕਾਂ ਤੱਕ ਇਹ ਮੈਸੇਜ ਪਹੁੰਚਣਾ ਚਾਹੀਦਾ ਕਿ ਇੱਕ ਦੁਆਬੇ ਦਾ ਦਲਿਤ ਮਿਨਿਸਟਰ ਔਰ ਪੰਜਾਬ ਦੀ ਸਰਕਾਰ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਤਸਵੀਰ ਤੇ ਰਾਜਨੀਤੀ ਕਰਦੀ ਹੈ, ਔਰ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਸਟੈਚੂ ਦੇ ਉੱਤੇ ਇਹਨਾਂ ਨੂੰ ਧੋਣ ਦਾ ਸਮੇਂ ਨਹੀਂ ਹੈ। ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਸਟੈਚੂ ਦੇ ਉੱਤੇ ਹਾਰ ਬਦਲਣ ਦਾ ਇਹਨਾਂ ਕੋਲ ਟਾਈਮ ਨਹੀਂ ਹੈ। ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਸਟੈਚੂ ਦੇ ਉੱਤੇ ਸ਼ੀਸ਼ੇ ਟੁੱਟੇ ਪਏ ਆ, ਉਹ ਬਦਲਣ ਦਾ ਇਹਨਾਂ ਕੋਲ ਸਮੇਂ ਨਹੀਂ ਹੈ। ਇਹ ਲੋਕ ਸਿਰਫ ਤੇ ਸਿਰਫ ਕੁਰਸੀਆਂ ਦੇ ਲਾਲਚ ਦੇ ਉੱਤੇ ਵੱਡੀ ਵੱਡੀ ਰਾਜਨੀਤੀ ਕਰਨਾ ਚਾਹੁੰਦੇ ਆ। ਪੰਜਾਬ ਦੇ ਲੋਕ ਔਰ ਵਿਸ਼ਵ 'ਚ ਬੈਠੇ ਜਿੰਨੇ ਲੋਕ ਔਰ ਹਿੰਦੁਸਤਾਨ ਦੇ ਲੋਕ, ਇਹ ਸਾਰੇ ਲੋਕ ਬਹੁਤ ਜਲਦੀ ਇਹਨਾਂ ਲੋਕਾਂ ਨੂੰ ਚੱਲਦਾ ਕਰਨਗੇ। ਡਾਕਟਰ ਬਾਬਾ ਸਾਹਿਬ ਅੰਬੇਦਕਰ ਨੇ ਦਿੱਤਾ ਹੋਇਆ ਰਾਈਟ ਵੋਟ ਦਾ, ਇੱਕ ਤਰੀਕ ਨੂੰ ਸਾਰੇ ਪੰਜਾਬ ਦੇ ਲੋਕ ਵੋਟਾਂ ਪਾ ਕੇ ਇਹਨਾਂ ਲੋਕਾਂ ਨੂੰ ਚੱਲਦਾ ਕਰੀਏ ਔਰ ਦੇਸ਼ ਦੇ ਵਿੱਚ ਇੱਕ ਐਸਾ ਇਮਾਨਦਾਰ ਨੇਤਾ, ਐਸਾ ਜਿਹੜਾ ਗਰੀਬਾਂ ਔਰ ਦਲਿਤਾਂ ਦੀ ਗੱਲ ਕਰਨ ਵਾਲਾ ਦੇਸ਼ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੂੰ ਤੀਜੀ ਵਾਰ ਲੈ ਕੇ ਆਈਏ ਤੇ ਦੇਸ਼ ਦੀ ਜਿਹੜੀ ਰਾਜਨੀਤੀ ਹੋਰ ਬਦਲ ਹੋਵੇ, ਉਹ ਦਲਿਤਾਂ ਦੀ ਜਿਹੜੀ ਗੱਲ ਸੁਣੀ ਜਾਵੇ। ਇਹ ਮੈਂ ਸਾਰੇ ਵਿਸ਼ੇ 'ਚ ਬੈਠੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਆਪਣੇ ਪੜ੍ਹੇ ਲਿਖੇ ਹੋਣ ਦਾ ਅਧਿਕਾਰ ਇਸਤੇਮਾਲ ਕਰੋ ਕਿ ਜਿਹੜੇ ਲੋਕ ਸਾਡੇ ਰਹਿਬਰਾਂ ਦਾ ਖਿਆਲ ਨਹੀਂ ਕਰ ਸਕਦੇ, ਅਸੀਂ ਉਹਨਾਂ ਲੋਕਾਂ ਨਾਲ ਚੱਲਣ ਦਾ ਸਾਨੂੰ ਕੋਈ ਅਧਿਕਾਰ ਨਹੀਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦੇ ਜਯੰਤੀ ਦੇ ਉੱਤੇ ਮੈਂ ਆਪਣੇ ਵੱਲੋਂ, ਆਪਣੇ ਸਾਰੇ ਅਧਿਕਾਰੀਆਂ ਵੱਲੋਂ, ਪਾਰਟੀ ਵੱਲੋਂ ਤੁਹਾਨੂੰ ਸ਼ੁਭਕਾਮਨਾ ਦਿੰਦਾ, ਲੱਖ ਲੱਖ ਵਧਾਈ ਦਿੰਦਾ। ਜੈ ਭੀਮ, ਜੈ ਭਾਰਤ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।